ਥਾਰ ਖੜੀ ਆ, ਇਹਨਾਂ ਦੇ ਵਿੱਚੋਂ ਇੱਕ ਗੱਡੀ ਤੁਹਾਡੀ ਹੋ ਜਾਣੀ ਆ। ਕੱਲ ਨੂੰ ਜੇ ਇਹ ਨਹੀਂ ਲੈਣੀ ਤਾਂ ਕਿਸੇ ਕਿਸਾਨ ਨੂੰ ਨਿਕਲਦਾ, ਉਹਦੇ ਵਾਸਤੇ ਕੋਈ ਵੀ ਫੋਰ ਬਾਈ ਫੋਰ ਟਰੈਕਟਰ ਆ, ਦੂਜੇ ਇਨਾਮ ਦੇ ਵਿੱਚ ਆਰ ਪੰਦਰਾਂ ਬਾਈਕ ਆ ਜਾਂ ਬੁਲਟ ਆ। ਮਿੱਤਰੋ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੇ ਡਰਾ ਬਾਈ ਨੇ ਕਿੰਨੇ ਕਿੰਨੇ ਘੈਂਟ ਕੱਢਿਆ, ਉਵੇਂ ਅੱਜ ਦਾ ਡਰਾ ਨਿਕਲੂਗਾ, ਕੱਲ ਵਾਲਾ ਜਿਹੜਾ ਡਰਾ ਨਿਕਲੂਗਾ। ਰਾਤ ਬਾਕੀ ਆ, ਹੁਣ ਸਮਾਂ ਲੰਘ ਚੁੱਕਿਆ, ਹੁਣ ਕੱਲਾ ਟੋਕਨ ਪਾਉਣ ਦਾ ਟਾਈਮ ਆ। ਉੱਤੇ ਨੰਬਰ ਚੱਲੀ ਦਾ, ਪਹਿਲਾਂ ਨੰਬਰ ਤੇ ਨਿਗਾਹ ਮਰਾ ਦਈਏ ਬਾਈ, ਸਾਈਡ ਹੋਈ। ਸੱਤ ਸੌ ਇਕਾਨਵੇਂ ਬੱਤੀ ਦੋ ਸੌ ਸਤਾਹਠ, ਤਿੰਨ ਸੌ ਦਾ ਇੱਕ ਕੂਪਨ ਆ, ਪੰਜ ਸੌ ਦੇ ਤਿੰਨ ਕੂਪਨ ਆ, ਹਜ਼ਾਰ ਦੇ ਅੱਠ ਕੂਪਨ ਆ, ਦੋ ਹਜ਼ਾਰ ਦੇ ਵੀਹ ਕੂਪਨ ਆ, ਪੰਜ ਹਜ਼ਾਰ ਦੇ ਸੱਠ ਕੂਪਨ ਆ। ਮਿੱਤਰੋ, ਕੂਪਨ ਹੀ ਕੂਪਨ ਆ। ਜੇ ਤੁਸੀਂ ਕਾਪੀ ਲੈਣੀ ਆ ਬਾਈ, ਕਾਪੀ ਕਿੰਨੇ ਚ ਮਿਲ ਜੂ?
ਪਚਾਸੀ ਸੌ ਦੇ ਵਿੱਚ ਦੋ ਸੌ ਕੂਪਨ ਦੇ ਦਾਂਗੇ ਜੀ।
ਓਕੇ।
ਬਾਕੀ ਗਿਆਰਾਂ ਇਨਾਮ ਬਿਲਕੁਲ ਫ੍ਰੀ ਦੇ ਵਿੱਚ ਦੇਣੇ ਆ ਜੀ। ਪਹਿਲੇ ਇਨਾਮ ਦੇ ਵਿੱਚ ਹੈਗੀ ਹੈ ਐਕਟਿਵਾ, ਜੇ ਉਹ ਨਹੀਂ ਲੈਣੀ ਹੈ ਕਿ ਤੁਸੀਂ ਸਪਲੈਂਡਰ ਬਾਈਕ ਲੈ ਸਕਦੇ ਹੋ।
ਹਾਂ ਜੀ, ਹੂੰ
ਦਸ ਹੋਰ ਇਨਾਮ ਨੇ, ਗਿਆਰਾਂ ਇਨਾਮ ਬਿਲਕੁਲ ਫ੍ਰੀ ਦੇ ਵਿੱਚ ਆ। ਤੇ ਜੇਕਰ ਮੰਨ ਲਓ ਕੂਪਨ ਵੀ ਨਹੀਂ ਪਾਉਣਾ ਹੈਗਾ, ਤੁਸੀਂ ਸ਼ੇਅਰ ਕਰ ਦਿਓ ਪਹਿਲੇ ਪੰਜ ਬੰਦਿਆਂ ਨੂੰ ਜੀ, ਆਪਾਂ ਲਾਈਨ ਕੰਪਨੀ ਦੇ ਇੱਕ ਸਾਲ ਦੀ ਗਾਰੰਟੀ ਵਾਰੰਟੀ ਵਾਲੇ ਵੀਰੇ ਏਅਰਪੋਰਟ ਦਵਾਂਗੇ ਬਿਲਕੁਲ ਫ੍ਰੀ ਦੇ ਵਿੱਚ ਜੀ।
ਜੀ, ਹੂੰ ਆ ਬਾਈ ਲਾਈਨ ਕੰਪਨੀ ਦੇ ਇੱਕ ਸਾਲ ਦੀ ਗਾਰੰਟੀ ਵਾਰੰਟੀ ਵਾਲੇ ਏਅਰਪੋਰਟ ਤੁਹਾਡੇ ਬਿਲਕੁਲ ਫ੍ਰੀ ਦੇ ਵਿੱਚ ਹੋ ਜਾਣੇ। ਇਹ ਕਿਵੇਂ ਹੋਣੇ ਆ? ਤੁਸੀਂ ਮਾੜਾ ਜਿਹਾ ਕਸ਼ਟ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਉਹਦਾ ਤੁਹਾਨੂੰ ਇਹਦਾ ਬੈਨੀਫਿਟ ਇਹ ਹੋਊਗਾ ਵੀ ਇਹ ਇੱਕ ਸਾਲ ਦੀ ਗਾਰੰਟੀ ਹੈ ਬਾਈ, ਇੱਕ ਸਾਲ ਦੀ ਗਾਰੰਟੀ ਵਾਲੇ ਏਅਰਪੋਰਟ ਮਿਲਣੇ ਆ।
ਹਾਂਜੀ ਵੀਰੇ, ਇੱਕ ਸਾਲ ਦੀ ਗਾਰੰਟੀ ਵਾਰੰਟੀ
ਭਾਵੇਂ ਕੰਧਾਂ 'ਚ ਮਾਰੀ ਜਾਇਓ, ਭਾਵੇਂ ਪਾਣੀ ਸਿੱਟੀ ਜਾਇਓ, ਖਰਾਬ ਨਹੀਂ ਹੁੰਦੇ ਬਾਈ।
ਜੀ ਵੀਰੇ।
ਇਧਰਲੇ ਪਾਸੇ ਸਕੂਟਰੀ ਖੜੀ ਆ, ਇਹ ਨਵੀਂ ਮਿਲਣੀ ਆ ਜਮਾ ਮਿੰਨੀ ਡਰਾ ਦੇ ਵਿੱਚ, ਹਨਾ ਬਾਈ?
ਹਾਂਜੀ ਵੀਰੇ, ਮਿਨੀ ਡਰਾ ਦੇ ਵਿੱਚ ਵੀ ਆ, ਮੇਨ ਡਰਾ ਦੇ ਵਿੱਚ ਵੀ ਆ ਵੀਰੇ।
ਮਿੰਨੀ ਜੀ, ਮਿੰਨੀ
ਦੂਸਰੇ ਇਨਾਮ ਦੇ ਵਿੱਚ ਬੁਲਟ ਮੋਟਰਸਾਈਕਲ, ਉਹ ਨਹੀਂ ਲੈਣਾ ਤੁਸੀਂ ਵੀਰੇ, ਆਰ ਪੰਦਰਾਂ ਬਾਈਕ ਲੈ ਸਕਦੇ ਹੋ। ਤੀਸਰੇ ਇਨਾਮ ਵਿੱਚ ਹੈਗੀ ਐਕਟਿਵਾ, ਜਾਂ ਤੁਸੀਂ ਚੋਇਸ ਵਿੱਚ ਸਪਲੈਂਡਰ ਲੈ ਸਕਦੇ ਹੋ।
ਜੀ।
ਟੋਟਲ ਇਕਹੱਤਰ ਇਨਾਮ ਆ, ਇਕਹੱਤਰ ਇਕਹੱਤਰ ਇਨਾਮਾਂ ਦਾ ਵੀਰੇ ਕੈਸ਼ ਦੀ ਸੁਵਿਧਾ ਅਵੇਲੇਬਲ ਆ। ਕੱਲ ਨੂੰ ਸ਼ਾਮ ਨੂੰ ਪੰਜ ਵਜੇ ਡਰਾ ਨਿਕਲ ਜਾਣਾ ਇੰਦੋਰਾ ਵਿੱਚ, ਠੀਕ ਹੈ ਵੀਰ ਜੀ, ਪੈਲਸ ਦੇ ਵਿੱਚ ਹੀ।
ਲਓ ਵੇ ਮਿੱਤਰੋ ਜੀ, ਤੁਹਾਨੂੰ ਹੁਣ ਨਹੀਂ ਪਤਾ ਲੱਗਣਾ ਮਿੱਤਰੋ, ਜੋ ਟੋਕਨ ਪਾ ਕੇ ਬੁਲਟ ਨਿਕਲਿਆ। ਜਦੋਂ ਬੁਲਟ ਤੁਸੀਂ ਲਿਜਾ ਕੇ ਸੱਥ ਦੇ ਵਿੱਚ ਚਾਬੀ ਬੰਦ ਕਰਕੇ ਚਲਾ ਕੇ ਪਟਾਕੇ ਮਾਰੇ, ਉਦੋਂ ਤੁਹਾਨੂੰ ਅਸਲੀ ਸਵਾਦ ਆਉਣਾ ਵੀ ਹਾਂ ਬੁਲਟ ਨਿਕਲਿਆ ਸੀ ਜੀ।
ਹਾਂਜੀ, ਤੇ ਟਿਕਟ ਰੇਟ ਹੈਗਾ ਵੀਰੇ ਤਿੰਨ ਸੌ ਦਾ ਇੱਕ ਜੀ, ਪੰਜ ਸੌ ਦੇ ਤਿੰਨ ਆ, ਹਜ਼ਾਰ ਦੇ ਅੱਠ ਆ ਜੀ, ਦੋ ਹਜ਼ਾਰ ਦੇ ਵੀਹ ਆ ਤੇ ਪੰਜ ਹਜ਼ਾਰ ਦੇ ਸੱਠ ਆ ਜੀ।
ਲਓ ਜੀ,
ਪੇਮੈਂਟ ਵਾਲਾ ਨੰਬਰ ਹੈਗਾ ਸੱਤਰ ਜ਼ੀਰੋ ਇਕਾਨਵੇਂ ਬੱਤੀ ਦੋ ਸੌ ਸਤਾਹਠ ਜੀ। ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ, ਦੋ ਤੋਂ ਚਾਰ ਮਿੰਟ ਚ ਕੂਪਨ ਮਿਲ ਜੂਗਾ ਜੀ।
ਵਾਹ ਵੀ ਵਾਹ, ਦੋ ਤੋਂ ਚਾਰ ਮਿੰਟ ਦੇ ਵਿੱਚ ਵਿੱਚ ਕੂਪਨ ਮਿਲ ਜੂਗਾ। ਐਂ ਲਾ ਲਓ ਵੀ ਜਿਹਦੀ ਕਿਸਮਤ ਤੇਜ਼ ਆ, ਦੋ ਤੋਂ ਚਾਰ ਮਿੰਟ ਦੇ ਵਿੱਚ ਵਿੱਚ ਉਹਨੂੰ ਸਕਾਰਪੀਓ ਜਾਂ ਥਾਰ ਦਾ ਓਨਰ ਬਣਾ ਦੇਣਾ ਆਪਾਂ।
ਜੀ ਜੀ,
ਸ਼ੇਅਰ ਕਰ ਦਿਓ। ਚਾਬੀਆਂ ਮੇਰੇ ਹੱਥ ਦੇ ਵਿੱਚ ਆ, ਕੱਲ ਨੂੰ ਤੁਸੀਂ ਇੱਕ ਚਾਬੀ ਇਹਨਾਂ ਦੇ ਵਿੱਚੋਂ ਚੱਕ ਕੇ ਲੈ ਜਾਓ ਜਿਹੜੀ ਮਰਜ਼ੀ। ਸ਼ਾਮ ਤੱਕ ਇਹ ਡਰਾ ਨਿਕਲ ਜਾਣਾ। ਤੇ ਕਿਹੜੇ ਪੈਲਸ ਦੇ ਵਿੱਚ? ਇੰਦੋਰਾ, ਇੰਦੋਰਾ ਪੈਲਸ ਦੇ ਵਿੱਚ ਇਹ ਡਰਾ ਨਿਕਲਣਾ।
ਇੰਦੋਰਾ ਪੈਲਸ ਵਿੱਚ ਜੀ।
ਸ਼ੇਅਰ ਕਰ ਦਿਓ ਮਿੱਤਰੋ, ਚਾਬੀਆਂ ਲੈ ਜਾਓ ਬਈਆ, ਚਾਬੀਆਂ ਤੁਹਾਡੀਆਂ, ਸਾਡਾ ਇਹਦੇ ਵਿੱਚ ਕੁਛ ਨਹੀਂ। ਸ਼ੇਅਰ ਕਰ ਦਿਓ, ਨੰਬਰ ਚੱਲੀ ਜਾਂਦਾ, ਟੋਕਨ ਪਾ ਲਓ।